ਸਰ, ਕੀ ਮਸਲਾ, ਕੀ ਹੋਇਆ?
ਸਾਡੇ ਮਾਨਯੋਗ D I G border range doctor Nanak Singh ji I P S ਤੇ ਐਸਐਸਪੀ ਬਟਾਲਾ ਸੁਹੇਲ ਕਾਸਿਮ ਮੀਰ ਆਈਪੀਐਸ, ਉਹਨਾਂ ਦੀ ਡਾਇਰੈਕਸ਼ਨ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਅੱਜ ਸ਼੍ਰੀ ਹਰਗੋਬਿੰਦਪੁਰ ਪੁਲਿਸ ਨੇ ਕੰਮ ਕਰਦੇ ਹੋਏ ਇੱਕ ਅੱਛੀ ਸਫਲਤਾ ਹਾਸਲ ਕੀਤੀ ਹੈ ਕਿ ਇੱਕ ਬਲਾਈਂਡ ਮਰਡਰ ਕੇਸ ਜਿਹੜਾ ਕਿ ਦੋ ਹਜ਼ਾਰ ਚੌਦਾਂ ਦਾ ਸੀਗਾ, ਜਿਹਦੇ ਵਿੱਚ ਇੱਕ ਕਲ/ਯੁਗੀ ਮਾਂ ਨੇ ਹਵਸ ਦੇ ਵਿੱਚ ਅੰਨ੍ਹੇ ਹੋ ਕੇ ਆਪਣੇ ਯਾਰ ਦੇ ਨਾਲ ਮਿਲ ਕੇ ਆਪਣੇ ਹੀ ਮੁੰਡੇ ਸੰਦੀਪ ਸਿੰਘ ਨੂੰ ਅਹ, ਗਲਾ ਘੋਟ ਕੇ ਮਾਰ ਦਿੱਤਾ ਸੀ। ਤੇ ਜਿੱਥੇ ਅੱਜ ਅਸੀਂ ਆਏ ਆ, ਇੱਥੇ ਹੀ ਉਹਦੀ ਲਾਸ਼ ਬਰਾਮਦ ਕਰਨ ਆਏ ਆ ਵੀ ਇਹ ਉਹਦਾ ਘਰ ਸੀ ਔਰ ਇੱਥੇ ਹੀ ਉਹਨਾਂ ਨੇ ਨੱਪ ਦਿੱਤਾ ਸੀਗਾ ਉਸ ਮੁੰਡੇ ਨੂੰ। ਤੇ ਉਸ ਟਾਈਮ ਤੇ ਦੋ ਹਜ਼ਾਰ ਚੌਦਾਂ ਦੇ ਵਿੱਚ ਉਹਦੇ ਤਾਇਆ ਹਰਜੀਤ ਸਿੰਘ ਨੇ ਇਸ ਗੱਲ ਦਾ ਖਦਸ਼ਾ ਜ਼ਾਹਰ ਕੀਤਾ ਸੀ ਤੇ ਉਦੋਂ ਤਿੰਨ ਸੌ ਚੌਂਹਠ ਚੌਂਤੀ ਆਈਪੀਸੀ ਦੇ ਤਹਿਤ ਕੇਸ ਰਜਿਸਟਰਡ ਕਰਵਾਇਆ ਸੀਗਾ। ਉਸ ਤੋਂ ਬਾਅਦ ਇਹ ਭਗੌੜੇ ਚੱਲੇ ਆ ਰਹੇ ਸੀ। ਹੁਣ ਅਸੀਂ ਇਹਨਾਂ ਦੋਨਾਂ ਨੂੰ ਫੜ ਲਿਆ ਤੇ ਫੜ ਕੇ ਜਦੋਂ ਇਹਨਾਂ ਦੀ ਪੁੱਛਗਿੱਛ ਕੀਤੀ ਤੇ ਫਿਰ ਇਹ ਸਾਡੇ ਕੋਲ ਮੰਨੇ ਆ ਕਿ ਜੀ ਅਸੀਂ ਇਸ ਤਰੀਕੇ ਨਾਲ ਉਹਦਾ ਗਲਾ ਘੁੱਟ ਕੇ, ਕਿਉਂਕਿ ਉਹ ਸਾਡੇ ਨਜਾਇਜ਼ ਰਿਸ਼ਤਿਆਂ ਦੇ ਵਿੱਚ ਰੋੜਾ ਬਣ ਰਿਹਾ ਸੀਗਾ, ਤੇ ਇਸ ਕਰਕੇ ਉਹਦਾ ਗਲਾ ਘੁੱਟ ਕੇ ਇਹਨਾਂ ਦੋਨਾਂ ਜਣਿਆਂ ਨੇ ਮਾਰ ਕੇ ਤੇ ਇਹਨੂੰ ਇੱਥੇ ਦੱਬ ਦਿੱਤਾ ਸੀ।
ਜਿਹੜਾ ਚੌਦਾਂ ਸਾਲ ਬਾਅਦ ਹੀ ਸਹੀ, ਉਸ ਮ੍ਰਿਤਕ ਨੂੰ ਇਨਸਾਫ ਮਿਲਿਆ?
ਬਿਲਕੁਲ ਜੀ, ਬਿਲਕੁਲ। ਇਹਦੇ ਤੋਂ ਇਹ ਹੈ, ਮੈਂ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਜਿਹੜੇ ਕ੍ਰਿਮੀਨਲ ਲੋਕ ਆ ਉਹਨਾਂ ਨੂੰ ਵੀ ਇਹ ਕਹਿਣਾ ਚਾਹੁੰਦਾ ਵੀ ਕ੍ਰਾਈਮ ਕਦੀ ਲੁਕਿਆ ਨਹੀਂ ਰਹਿੰਦਾ, ਕਤਲ ਆਪਣੇ ਆਪ 'ਚ ਆਪ ਬੋਲਦੇ ਆ। ਇਸ ਲਈ ਇਹ ਹਰ ਕਤਲ ਤੋਂ ਪਹਿਲਾਂ ਆਪਣੇ ਆਪ ਨੂੰ ਇਹ ਸੋਚ ਲੈਣ ਕਿ ਇਹਦਾ ਅੰਜਾਮ ਬਹੁਤ ਬੁਰਾ ਹੋਣਾ, ਤੇ ਅੱਜ ਇਹਨਾਂ ਦਾ ਵੀ ਅੰਜਾਮ ਬੁਰਾ ਹੀ ਹੋਣਾ।
ਸਿੰਘ ਸਰ, ਸਤਨਾਮ ਸਿੰਘ।
ਕੀ ਹੋਇਆ ਤੇ ਕੀ ਕਿੱਦਾਂ ਕੀਤਾ ਸੀ ਕਤਲ?
ਸਰ, ਇੱਦਾਂ ਮੈਂ ਜੋ ਵੀ ਇੱਦਾਂ ਮੁੰਡਾ ਸੀ, ਮੈਂ ਆਉਂਦਾ ਸੀ ਇੱਧਰ, ਤੇ ਮੁੰਡਾ ਲੜਦਾ ਸੀ ਮਾਂ ਪਿਓ ਨਾਲ। ਇਸ ਕਰਕੇ ਫਿਰ ਉਹ
ਹਾਂ
ਉਹ ਫਿਰ ਮਾਂ ਦੀ ਨੂੰ ਕਹਿਣ ਲੱਗੀ ਇਹ ਹਟਦਾ ਤੇ ਹੈ ਨਹੀਂ, ਰੋਜ਼ ਦਿਹਾੜੀ ਰੋਜ਼ ਦਿਹਾੜੀ ਲੜਦਾ ਰਹਿੰਦਾ।
ਹਾਂ ਹਾਂ
ਕਹਿੰਦੀ ਅਸੀਂ ਇਹਦਾ ਮਿਲ ਜੁਲ ਕੇ ਕੰਮ ਹੀ ਕਰ ਦਿੰਦੇ ਨੇ।
ਹੂੰ।
ਆਹ ਗੱਲ ਬਸ ਸਰ ਹੋਈ।
ਫਿਰ ਕੀ ਕੀਤਾ?
ਫਿਰ ਕੀ ਦੋਵਾਂ ਨੇ ਇਹਨੂੰ ਬਾਂਹ ਫੜ ਲਈ, ਗਲਾ ਘੁੱਟ।
ਹੂੰ।
ਹਾਂਜੀ, ਆਹ ਗੱਲ ਬਾਤ ਹੋਈ।
ਤੇ ਇੱਥੇ ਕਿੱਦਾਂ ਨਾ ਪਿਆ?
ਇੱਥੇ ਦਫ਼ਤਰ ਸੀ।
ਕਿੰਨਾ ਚਿਰ ਤੁਹਾਡੇ ਸੰਬੰਧ ਰਹੇ ਆਪਸ ਚ?
ਉਹ ਹੀ ਮਤਲਬ ਕਿ ਇੰਨਾ ਤਾਂ ਨਹੀਂ ਪਤਾ ਨਹੀਂ।
ਹੂੰ। ਉਹ ਮੁੰਡੇ ਦੀ ਉਮਰ ਕਿੰਨੀ ਸੀ ਉਦੋਂ?
ਉਦੋਂ ਉਮਰ ਹੈਗੀ ਚੌਦਾਂ ਪੰਦਰਾਂ ਸਾਲ ਦੇ ਲਗਭਗ।
ਹੂੰ। ਜਦੋਂ ਕਤਲ ਕੀਤਾ ਤੇ ਉਸ ਤੋਂ ਬਾਅਦ ਫਿਰ ਕਿੱਥੇ ਫਰਾਰ ਹੋ ਗਏ ਦੋਵੇਂ ਜਣੇ?
ਅਸੀਂ ਇੱਥੋਂ ਆਗਰੇ ਚਲੇ ਗਏ।
ਹੂੰ।
ਆਗਰੇ।
ਤੇ ਫਿਰ ਕਿੰਨਾ ਚਿਰ ਰਹੇ ਉੱਥੇ?
ਉੱਥੇ ਸਾਢੇ ਚਾਰ ਸਾਲ।
ਤੇ ਹੁਣ ਕਿੱਥੇ ਰਹਿਣ ਦੇ?
ਹੁਣ ਜਲੰਧਰ ਵਿੱਚ ਆ।
ਉੱਥੋਂ ਪੁਲਿਸ ਨੇ ਫੜਿਆ?
ਨਹੀਂ ਨਹੀਂ, ਇੱਥੇ ਆਏ ਹਾਂ।
ਹੂੰ। ਕੀ ਕਰਨਾ?
ਇੱਥੇ ਪਿੰਡ ਹੀ ਰਹਿੰਦਾ ਸੀ, ਮੈਂ ਮਹੀਨਾ ਕੁ ਹੋ ਗਿਆ ਸੀ ਆਏ ਨੂੰ।
ਹੂੰ।
ਹਾਂਜੀ।
ਤੇ ਇਹ ਲੇਡੀ ਵੀ ਨਾਲ?
ਇਹ ਲੇਡੀਜ਼ ਉੱਥੇ ਹੀ ਜਲੰਧਰ।
ਹੂੰ। ਫਿਰ ਇਹ ਤੁਸੀਂ ਸਾਰਾ ਉਹ ਹੁਣ ਬਾਰਾਂ ਸਾਲ ਤੋਂ ਇਕੱਠੇ ਰਹਿਣ ਦੇ?
ਹਾਂਜੀ, ਉੱਥੇ ਹੀ।
ਤੁਸੀਂ ਪਿੰਡ ਕੀ ਕਰਨਾ ਹੈ?
ਮੈਂ ਪਿੰਡ ਆ ਗਿਆ ਸੀ ਨਾ ਪਹਿਲਾਂ।
ਕੀ ਕਰਨਾ?
ਮੈਂ ਏਦਾਂ ਕਰਕੇ ਆਇਆ ਸੀ, ਵੈਸੇ ਮੈਂ ਕਿਹਾ ਚੱਲ ਚੱਲ ਇਹ ਲੜਦੀ ਰਹਿੰਦੀ ਹੁੰਦੀ ਨੇ ਉੱਥੇ ਵੀ।
ਹੂੰ।
ਤੇ ਫਿਰ
ਤੇ ਇਹ ਇੱਥੇ ਘਰ ਹੁੰਦਾ ਸੀ, ਕਮਰੇ 'ਚ ਨੱਪਿਆ ਸੀ?
ਹਾਂਜੀ, ਇੱਥੇ ਹੀ।
ਜੀ, ਇਹ ਕਦੋਂ ਦਾ ਮਾਮਲਾ ਵਾ ਤੇ ਕੀ ਹੋਇਆ ਸੀ?
ਇਹ ਤਕਰੀਬਨ ਬਾਰਾਂ ਸਾਲ ਹੋ ਗਏ।
ਹੂੰ ਕੀ ਹੋਇਆ ਕੀ ਸੀ?
ਹੁਣ ਦਾ ਤੇ ਇਹੋ ਹੀ ਦੱਸ ਸਕਦੇ ਨੇ ਸਾਨੂੰ, ਤੇ ਜਦੋਂ ਛੇ ਮਹੀਨੇ ਬੱਚਾ ਨਹੀਂ ਲੱਭਾ, ਫਿਰ ਇਹਨੂੰ ਪੁੱਛਿਆ।
ਹੂੰ। ਇਹ ਕੌਣ ਹੈ ਲੇਡੀ, ਕੀ ਨਾਂ ਇਹਦਾ?
ਰਣਜੀਤ ਕੌਰ।
ਇਹ ਤੁਹਾਡੀ ਕੀ ਲੱਗਦੀ?
ਭਰਜਾਈ।
ਅੱਛਾ, ਕੀ ਹੋਇਆ ਕੀ ਸੀ? ਤੁਹਾਨੂੰ ਕੇਸ ਤੇ ਪਤਾ ਹੀ ਹੋਏਗਾ।
ਕੇਸ ਇਹੋ ਹੀ ਆ, ਸਾਨੂੰ ਤੇ ਇੰਨਾ ਹੀ ਪਤਾ, ਜਦੋਂ ਲੱਭਾ ਨਹੀਂ ਸਾਨੂੰ ਮੁੰਡਾ ਆਇਆ ਸਾ, ਮੁੰਡਾ ਕਿੱਥੇ ਹੈ?
ਹੂੰ।
ਇਹ ਆਂਦੀ ਪੂਨੇ ਘੱਲਿਆ।
ਹੂੰ।
ਤਿੰਨ ਮਹੀਨੇ ਸਾਨੂੰ ਇਹਨੇ ਲਾਰਾ ਲਾਇਆ ਲਿਆ ਵੀ ਪੂਨੇ ਘੱਲਿਆ, ਕੰਮ ਤੇ ਘੱਲਿਆ।
ਹੂੰ। ਹੂੰ।
ਤਿੰਨ ਮਹੀਨੇ ਦੇਖ ਕੇ ਮੈਂ ਤੇ ਫਿਰ ਦਰਖਾਸਤ ਦਿੱਤੀ, ਮੈਂ ਮੇਰੇ ਫੋਨ 'ਚ ਗੱਲ ਕਰਾ ਦੇ। ਇਹਨੂੰ ਆ ਕੇ ਪੁਲਿਸ ਨੇ ਪੁੱਛਿਆ ਨੇ, ਟਾਈਮ ਲੈ ਲਿਆ, ਰਾਤ ਨੂੰ ਭੱਜ ਗਿਆ।
ਤੇ ਤੁਹਾਡਾ ਭਰਾ ਕੀ ਕਰਦਾ ਸੀ ਤੇ ਉਹਦੀ ਕਦੋਂ ਮੌਤ ਹੋਈ?
ਮੁੜ ਕੇ ਉਹਨੇ ਫਰਾਰ ਹੀ। ਉਹ ਜਿਸ ਤਰ੍ਹਾਂ ਹੀ ਦਸ ਸਾਲ ਮਰ ਗਿਆ।
ਹੂੰ। ਤੇ ਇਸ ਬੰਦੇ ਨਾਲ ਨਜਾਇਜ਼ ਸੰਬੰਧ ਸੀ?
ਹਾਂਜੀ, ਨਹੀਂ ਜਾ ਉਹ ਮੁੰਡਾ ਰੱਖਦਾ।
ਤੇ ਇਹ ਕਿੰਨਾ ਚਿਰ ਹੋ ਗਿਆ ਸੀ ਇਹ ਇਹਨਾਂ ਨੂੰ ਇੱਥੋਂ ਗਿਆ ਨੂੰ?
ਇਹ ਉਹਦੇ ਭੱਜੇ ਜਾਂਦਾ, ਪਰਚਾ ਹੋਇਆ।
ਤੇ ਉਹ ਮੁੰਡੇ ਦੀ ਉਮਰ ਕਿੰਨੀ ਸੀ?
ਚੌਦਾਂ ਦਾ ਮੁੰਡਾ ਉਦੋਂ ਬਾਰਾਂ ਕੁ ਸਾਲ ਦਾ।
ਉਦੋਂ ਇਹਨੇ ਮਾਰਤਾ?
ਹਾਂਜੀ।
ਇਹ ਘਰ ਇਹਨਾਂ ਦਾ ਸੀ ਇੱਥੇ ਉਦੋਂ?
ਹਾਂ, ਇਹਨਾਂ ਦਾ ਘਰ।
ਤੇ ਜੇ ਥਾਂ ਇਹਨਾਂ ਦੀ ਹੈ?
ਹਾਂ, ਇਹ ਥਾਂ ਤੇ ਸਾਡਾ ਸਾਂਝਾ, ਸਾਡੀ ਮਾਂ ਦਾ ਘਰ ਆ। ਛੋਟਾ ਭਰਾ ਇੱਥੇ ਨਹੀਂ ਦਾ, ਇਹ ਸਾਡੇ ਘਰ ਚ ਲੜਾਈ ਲੜੂਈ ਹੁੰਦੀ ਨਾ, ਆਹ ਥਾਂ ਲੈ ਕੇ ਤਾਂ ਛੱਕ ਲਿਆ।
ਹੂੰ।
ਤੇ ਇਹ ਸਾਂਝਾ ਹੀ ਸਾਡਾ।
ਹੁਣ ਅੱਜ ਕਿੱਥੋਂ ਲੱਭੇ ਫਿਰ ਇਹ, ਕਿਸ ਤਰ੍ਹਾਂ ਲੱਭੇ?
ਇਹ ਤੇ ਹੁਣ ਮੁਲਾਜ਼ਮ ਹੀ ਲੱਭੇ ਨੇ, ਕੁਦਰਤੀ ਜਾਂਦੀ, ਮੇਰੇ ਕੋਲ ਤਾਂ ਫਿਰਿਆ ਨਹੀਂ ਜਾਂਦਾ।
ਗੇਟ ਦੇ ਨਾਲ ਉਹ ਤੇ ਪਿੱਛੇ ਰਹਿ ਗਿਆ। ਹੁਣ ਮੈਨੂੰ ਬੜਾ ਚਿਰ ਹੋ ਗਿਆ ਇੱਥੇ ਆਇਆ ਨੂੰ ਤੇ ਦੋ ਕਮਰੇ ਇੱਧਰ ਹੀ, ਠੀਕ ਆ।
ਹੂੰ। ਹੂੰ। ਤੇ ਕੀ ਹੋਇਆ ਕੀ ਸੀ ਉਦੋਂ, ਕੀ ਗੱਲ ਹੋਈ ਸੀ, ਕਿੱਦਾਂ ਮਾਰਿਆ?
ਗੱਲ ਏਦਾਂ ਹੋਈ ਕਿ ਇਹ ਕੰਧਾਂ ਟੱਪ ਟੱਪ ਆਉਂਦਾ ਸੀ ਤੇ ਤਾਂ ਕਰਕੇ।
ਹੂੰ। ਕਿੱਦਾਂ ਮਾਰਿਆ?
ਹਾਂਜੀ, ਮੈਂ ਫਿਰ ਇਹਨੇ ਇਹਨੂੰ ਗਲ ਘੁੱਟ ਕੇ ਮਾਰਿਆ।
ਤੇ ਕਿੱਥੇ ਨੱਪਿਆ ਇਹ?
ਹੁਣ ਪਿਆ ਇੱਥੇ ਹੀ ਆ, ਠੀਕ ਆ। ਮੈਨੂੰ ਹੁਣ ਮੈਨੂੰ ਬੜਾ ਚਿਰ ਹੋ ਗਿਆ ਨਿਕਲੀ ਨੂੰ, ਕਿੰਨਾ ਸਾਲ ਹੋ ਗਿਆ।
ਹੂੰ।
ਮੈਨੂੰ ਉਹ ਕਮਰੇ ਸ਼ੇਅਰ ਕਰ ਲਓ ਤੁਸੀਂ, ਦੋ ਕਮਰੇ ਇੱਧਰਲੀ ਸਾਈਡ ਤੇ ਹਨਾ, ਉਹ ਤੇ।
ਹੂੰ।